ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਹੁਣ ਸਵੇਰ ਦੇ ਵੱਜ ਗਏ ਨੇ, 10:30 ਦਾ ਹੋ ਗਿਆ ਟਾਈਮ ਤੇ ਅੱਜ ਮੌਸਮ ਹੈਗਾ ਬਹੁਤ ਵਧੀਆ। ਚਲੋ ਜੀ, ਅੱਜ ਆਪਾਂ ਨੇ ਮੱਥਾ ਟੇਕਣਾ ਹੈ ਗੁੱਗਾ ਨੌਮੀ ਦਾ ਤੇ ਸਾਡੇ ਕੰਨੀ ਤਾਂ ਨਾ ਚੌਲ ਬਣਾ ਕੇ ਮੱਥਾ ਟੇਕਿਆ ਜਾਂਦਾ ਹੈ। ਕਈ ਪਿੰਡਾਂ ਦੇ ਵਿੱਚ ਸੇਵੀਆਂ ਵੀ ਬਣਦੀਆਂ ਤੇ ਇੱਥੇ ਤਾਂ ਸਾਡੇ ਚੌਲ ਏ ਬਣਦੇ ਆ। ਚਲੋ ਜੀ, ਹੁਣ ਆਪਾਂ ਚੌਲ ਬਣਾ ਕੇ ਨਾ ਮੱਥੇ ਦੀ ਕਰੀਏ ਤਿਆਰੀ। ਤੇ ਆਪਣਾ ਨਾ ਪਾਣੀ ਹੁਣ ਐ ਚੰਗੀ ਤਰ੍ਹਾਂ ਨਾ ਐਨ ਪੂਰਾ ਉਬਲ ਰਿਹਾ ਹੈ। ਤੇ ਆਪਾਂ ਨੇ ਨਾ ਬਾਸਮਤੀ ਚੌਲ ਦੋ ਤਿੰਨ ਪਾਣੀਆਂ ਦੇ ਵਿੱਚ ਚੰਗੀ ਤਰ੍ਹਾਂ ਵਾਸ਼ ਕਰਕੇ ਨਾ, ਮੈਂ 5 ਕੁ ਮਿੰਟ ਨਾ ਇਸ ਤਰ੍ਹਾਂ ਪਾਣੀ ਦੇ ਵਿੱਚ ਭਿਉਂਤੇ ਤੇ ਫੇਰ ਨਾ ਛੇਤੀ ਬਣ ਜਾਂਦੇ ਆ। ਚਲੋ ਜੀ, ਇਹ ਮੱਥਾ ਟੇਕਣਾ ਵੀ ਨਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਏ। ਮੈਂ ਕਿਹਾ ਚਲੋ ਪਹਿਲਾਂ ਆਪਾਂ ਮੱਥੇ ਦੀ ਤਿਆਰੀ ਕਰਦੇ ਆਂ, ਬਾਅਦ ਵਿੱਚ ਤੇ ਹੋਰ ਕੰਮ ਕਰ ਲਾਂਗੇ। ਦੇਖੋ ਜੀ, ਮਾੜੀ ਤੇ ਮੱਥਾ ਟੇਕਣ ਜਾਵਾਂਗੇ ਆਪਾਂ ਤੇ ਆਪਾਂ ਵੀ ਤੁਹਾਨੂੰ ਨਾ ਆਪਣੇ ਪਿੰਡ ਦੀ ਮਾੜੀ ਜ਼ਰੂਰ ਦਿਖਾਵਾਂਗੇ। ਤੇ ਰੇਖਾ ਗਈ ਹੋਈ ਆ ਸਾਡੀ, ਅੱਜ ਗਈ ਹੋਈ ਆ ਖੰਨੇ ਸ਼ਹਿਰ, ਜਦ ਤੱਕ ਉਹ ਵੀ ਇੱਥੇ ਆ ਜੂਗੀ। ਚਲੋ ਜੀ, ਆਪਾਂ ਨੇ ਨਾ ਹੁਣ ਚੌਲ ਧੋ ਕੇ ਨਾ ਵਿੱਚ ਪਾ ਦਿੱਤੇ ਨੇ ਤੇ ਹੁਣ ਹੌਲੀ ਹੌਲੀ ਨਾ ਬਣੀ ਜਾਣਗੇ, ਚੰਗੀ ਤਰ੍ਹਾਂ ਰਿੱਝਣ ਲੱਗ ਨੇ। ਦੇਖੋ ਜੀ, ਆਪਾਂ ਨਾ ਦੀਵਾ ਕਰ ਲੈਂਦੇ ਤਿਆਰ, ਜਿਹੜਾ ਹੋਰ ਸਮਾਨ ਲੈ ਕੇ ਜਾਣਾ ਨਾ ਉੱਥੇ ਨੂੰ ਮਾੜੀ ਤੇ ਨਾ, ਆਪਾਂ ਉਹ ਵੀ ਤਿਆਰ ਕਰ ਲੈਂਦੇ ਆ। ਦੇਖੋ ਜੀ, ਇੱਧਰ ਮੈਂ ਲੈ ਲਿਆ ਆਟਾ। ਉਹ ਇੱਕ ਦੀਵਾ ਹੁੰਦਾ ਏ, ਹੋਰ ਕਾਫੀ ਚੀਜ਼ਾਂ ਲੈ ਕੇ ਜਾਂਦੇ ਹੁੰਦੇ ਆ। ਮੈਂ ਕਿਹਾ ਚਲੋ ਉਹ ਵੀ ਤਿਆਰ ਕਰਕੇ ਰੱਖ ਲੈਂਦੇ ਆ। ਥੋੜ੍ਹਾ ਜਿਹਾ ਨਾ ਇਹ ਆਟਾ ਗਿੱਲਾ ਗਿੱਲਾ ਜਿਹਾ ਵਿੱਚ ਪਾ ਕੇ ਨਾ, ਥੋੜ੍ਹਾ ਜਿਹਾ ਸੁੱਕਾ ਆਟਾ ਪਾ ਕੇ ਇਹਨੂੰ ਸਖਤ ਕਰ ਲੈਂਦੇ ਆ। ਦੇਖੋ ਜੀ, ਮੱਥਾ ਟੇਕਣਾ ਬਹੁਤ ਜ਼ਰੂਰੀ ਹੈ, ਇਹਨਾਂ ਦੀ ਧਰਤੀ ਹੈ, ਸਗੋਂ ਇਹ ਲੁਕੇ ਛਿਪੇ ਹੀ ਰਹਿਣ। ਨਾਗ ਦੇ ਆਪਾਂ ਨੇ ਨਾ ਆਟੇ ਨੂੰ ਚੰਗੀ ਤਰ੍ਹਾਂ ਸੈੱਟ ਜਿਹਾ ਕਰ ਲਿਆ ਹੈ। ਸਭ ਤੋਂ ਪਹਿਲਾਂ ਨਾ ਆਪਾਂ ਨਾ ਚਿਰਾਗ ਬਣਾਵਾਂਗੇ। ਇਹ ਤੇਲ ਦਾ ਦੀਵਾ ਲਾਇਆ ਜਾਂਦਾ ਹੈ। ਥੋੜ੍ਹਾ ਜਿਹਾ ਨਾ ਆਪਾਂ ਇਹਨੂੰ ਡੂੰਘਾ ਕਰ ਦਿੰਦੇ ਆ। ਕਹਿੰਦੇ ਹੁੰਦੇ ਇਹਨਾਂ ਨੂੰ। ਇਹ ਵੀ ਆਪਾਂ ਬਣਾ ਲੈਂਦੇ ਆ ਤੇ ਨਾਲ ਲੈ ਕੇ ਜਾਵਾਂਗੇ ਆਪਾਂ, ਦੁੱਧ ਵੀ ਲੈ ਕੇ ਜਾਵਾਂਗੇ ਉੱਥੇ ਤੇ ਥੋੜ੍ਹਾ ਜਿਹਾ ਲੈ ਕੇ ਜਾਵਾਂਗੇ ਆਪਾਂ ਕਣਕ ਦੇ ਦਾਣੇ। ਤੇ ਚਿਰਾਗੀ ਦੇ ਵਿੱਚ ਨਾ ਫਿਰ ਉੱਥੇ ਸਰ੍ਹੋਂ ਦਾ ਤੇਲ ਵੀ ਪਾਉਂਦੇ ਹੁੰਦੇ ਦੀਵਿਆਂ ਦੇ ਵਿੱਚ, ਉਹ ਵੀ ਆਪਾਂ ਲੈ ਕੇ ਜਾਵਾਂਗੇ। ਦੇਖੋ ਜੀ, ਐਨ ਪੂਰੀ ਸ਼ਰਧਾ ਨਾਲ ਨਾ ਮੱਥਾ ਟੇਕਣਾ ਚਾਹੀਦਾ ਨੌਮੀ ਦਾ।
ਆਹ ਜ਼ਿਆਦਾ ਬੜਾ ਹੋ ਗਿਆ।
ਇਹ ਕੀ ਨੇ? ਹੈਂ?
ਇਹ ਵੀ ਬਣਾ ਕੇ ਲਿਜਾ, ਇਹ ਵੀ ਬਣਾਉਂਦੇ ਹੁੰਦੇ ਆ। ਥੋੜ੍ਹਾ ਜਿਹਾ ਜ਼ਿਆਦਾ ਹੀ ਆਟਾ ਲੱਗ ਜਾਂਦਾ। ਇਹ ਪਿੰਡਾਂ ਦੇ ਰਿਵਾਜ ਹੁੰਦੇ ਆ। ਇਸ ਤਰ੍ਹਾਂ ਸਮਾਨ ਬਣਾ ਕੇ ਲੈ ਕੇ ਜਾਂਦੇ ਜਾਂ ਮੱਥਾ ਟੇਕਣ ਵਾਸਤੇ ਜਾਂਦੇ, ਚਾਹੇ ਹੋਵੇ ਥੋੜ੍ਹਾ ਹੀ, ਪਰ ਬਣਾ ਕੇ ਜ਼ਰੂਰ ਲੈ ਕੇ ਜਾਣਾ। ਬਸ ਬਣ ਕੇ ਹੋ ਗਏ ਨੇ ਤਿਆਰ। ਤੇ ਇੱਧਰ ਆਪਣੇ ਚੌਲ ਵੀ ਬਣ ਗਏ ਨੇ। ਚਲੋ ਜੀ, ਆਪਾਂ ਨੇ ਇਸ ਤਰ੍ਹਾਂ ਬਣਾ ਲਏ ਨੇ। ਆਹ ਦੀਵਾ ਬਣਾ ਲਿਆ ਏ, ਬਣਾ ਕੇ ਰੱਖਤੇ ਇੱਧਰ ਆਪਾਂ ਨੇ। ਤੇ ਹੁਣ ਆਪਾਂ ਆਪਣੇ ਚੌਲ ਦੇਖੀਏ, ਆਪਣੇ ਚੌਲ ਵੀ ਨਾ ਬਣ ਕੇ ਹੋ ਗਏ ਨੇ ਤਿਆਰ।
ਹੋ ਗਏ ਬਣ ਕੇ ਤਿਆਰ।
ਮੈਂ ਸਮਾਨ ਸਾਂਭ ਲਵਾਂ। ਚਲੋ ਜੀ, ਇੱਧਰ ਆਪਣੇ ਨਾ ਚੌਲ ਵੀ ਬਣ ਕੇ ਹੋ ਗਏ ਨੇ ਤਿਆਰ। ਤੇ ਆਪਾਂ ਹੁਣ ਇਹਨਾਂ ਦੀ ਨਾ ਪਿੱਛ ਤਾਰ ਲੈਂਦੇ ਆ। ਜੇ ਇਸ ਤਰ੍ਹਾਂ ਪਿੱਛ ਤਾਰ ਕੇ ਬਣਾਵੇ ਨਾ ਚੌਲ, ਤੇ ਕੱਲਾ ਕੱਲਾ ਚੌਲ ਬਣਦਾ। ਆ ਜਾਲੀ ਰਾਹੀਂ ਨਾ ਵਧੀਆ ਪਾਣੀ ਨਿਚੜ ਜਾਂਦਾ ਸਾਰਾ। ਥੋੜ੍ਹੇ ਜਿਹੇ ਆਪਾਂ ਨੇ ਨਾ, ਥੋੜ੍ਹੇ ਜਿਹੇ ਕੈੜੇ ਜਿਹੇ ਹੀ ਰੱਖੇ ਆ। ਚਲੋ ਜੀ, ਇੱਧਰ ਆਪਾਂ ਨੇ ਰੱਖ ਦਿੱਤੀ ਹੈ ਕੜਾਹੀ ਤੇ ਹੁਣ ਆਪਾਂ ਲਾ ਦਈਏ, ਚੌਲਾਂ ਨੂੰ ਲਾ ਦਈਏ ਤੜਕਾ। ਆਪਾਂ ਜਿਹੜਾ ਤੜਕਾ ਲਾਉਣਾ ਨਾ, ਉਹ ਲਾਉਣਾ ਹੈ ਆਪਾਂ ਦੇਸੀ ਘਿਓ ਦਾ। ਆਪਾਂ ਨੇ ਕੜਾਹੀ ਧਰ ਦਿੱਤੀ ਆ ਤੇ ਹੁਣ ਆਪਾਂ ਦੇਸੀ ਘਿਓ ਦਾ ਲਾਵਾਂਗੇ ਚੌਲਾਂ ਨੂੰ ਤੜਕਾ। ਤੇ ਆਪਾਂ ਨੇ ਨਾ ਜਿੰਨੇ ਕੁ ਆਪਾਂ ਨੇ ਮੱਥੇ ਵਾਸਤੇ ਨਾ ਲੈ ਕੇ ਜਾਣੇ ਨਾ ਉੱਥੇ ਮੱਥੇ ਵਾਸਤੇ, ਉਨੇ ਕੁ ਆਪਾਂ ਨੂੰ ਨਾ ਅਲੱਗ ਚੌਲ ਕੱਢ ਲੈਣੇ ਆ। ਹੁਣ ਆਪਾਂ ਇਹਦੇ ਵਿੱਚ ਪਾਉਣ ਲੱਗੇ ਆ ਮਿੱਠਾ। ਦੇਖੋ ਜੀ, ਆਪਾਂ ਨੇ ਨਾ ਚੌਲਾਂ ਨੂੰ ਨਾ ਤੜਕਾ ਲਾ ਕੇ ਨਾ ਇਹਨੂੰ ਨਾ ਸੁੱਚੇ ਹੱਥਾਂ ਨਾਲ ਨਾ ਆਪਣੇ ਨਾ ਇੱਕ ਪਾਸੇ ਰੱਖ ਦੇਣੇ ਆ, ਤਾਂ ਕਿ ਇਹਨੂੰ ਕੋਈ ਹੱਥ ਨਾ ਲਾ ਸਕੇ। ਕਈ ਵਾਰ ਬੱਚਿਆਂ ਨੂੰ ਆਦਤ ਹੁੰਦੀ ਹੈ ਨਾ, ਕਈ ਵਾਰ ਭੁਲੇਖੇ ਨਾਲ ਹੱਥ ਲੱਗ ਜਾਂਦੇ ਆ। ਇਹ ਬਹੁਤ ਸੁੱਚਮ ਨਾਲ ਮੱਥਾ ਟੇਕਣਾ ਜ਼ਰੂਰੀ ਹੈ। ਤੜਕਾ ਲਾ ਦਿੱਤਾ ਨਾ, ਇਹ ਚੌਲਾਂ ਨੂੰ ਨਾ ਹੁਣ ਆਪਾਂ ਨਾ ਇੱਕ ਕੌਲੇ ਦੇ ਵਿੱਚ ਪਾ ਕੇ ਨਾ ਰੱਖ ਦਿੰਨੇ ਆ।
ਦੇਖੋ ਜੀ, ਇੱਧਰ ਆਪਾਂ ਨੇ ਨਾ ਚੌਲ ਬਣਾਤੇ ਨੇ, ਇਹਨਾਂ ਨੂੰ ਨਾ ਇੱਕ ਪਾਸੇ ਆਪਾਂ ਨੇ ਰੱਖ ਦਿੱਤਾ ਹੈ। ਜੇ ਢੱਕ ਦੇਵਾਂ ਚੌਲ। ਲਓ ਜੀ, ਜਿਹੜੇ ਹੁਣ ਆਪਣੇ ਕੋਲ ਆਹ ਚੌਲ ਪਏ ਨਹੀਂ ਹੈਗੇ, ਇਹ ਆਪਾਂ ਬਣਾਵਾਂਗੇ ਕਲਰ ਪਾ ਕੇ। ਜਿਹੜਾ ਵੀ ਸਾਡੇ ਇੱਥੇ ਮੱਥਾ ਟੇਕਦਾ ਨਾ, ਉਹ ਇਸ ਤਰ੍ਹਾਂ ਹੀ ਨਾ ਸਿੰਪਲ ਚੌਲਾਂ ਦਾ ਹੀ ਟੇਕਦਾ, ਉਹਦੇ ਵਿੱਚ ਕੋਈ ਕਲਰ ਨਹੀਂ ਪਾਉਣਾ, ਕੁਛ ਨਹੀਂ ਪਾਉਣਾ ਹੈਗਾ। ਜਿਹੜੇ ਹੁਣ ਆਪਾਂ ਨੇ ਘਰ ਵਾਸਤੇ ਚੌਲ ਬਣਾਉਣੇ ਆ ਨਾ, ਇਹਨਾਂ ਦੇ ਵਿੱਚ ਆਪਾਂ ਨਾ ਹੁਣ ਕਲਰ ਪਾ ਕੇ ਬਣਾਉਣੇ ਆ। ਚਲੋ ਜੀ, ਹੁਣ ਆਪਾਂ ਇਹਨਾਂ ਨੂੰ ਵੀ ਲਾ ਦਈਏ ਤੜਕਾ। ਚਲੋ ਜੀ, ਜਿਹੜੇ ਆਪਾਂ ਨੇ ਨਾ ਘਰਾਂ ਖਾਣੇ ਆ ਨਾ ਚੌਲ, ਉਹਨਾਂ ਨੂੰ ਵੀ ਆਪਾਂ ਹੁਣ ਤੜਕਾ ਲਾ ਲੈਂਦੇ ਆ। ਪਰ 2 ਚਮਚ ਪਾ ਲੈਣੇ ਦੇਸੀ ਘਿਓ ਦੇ। ਤੇ ਇੱਧਰ ਮੈਂ ਥੋੜ੍ਹਾ ਜਿਹਾ ਨਾ ਇਸ ਤਰ੍ਹਾਂ ਨਾ ਖੋਪਾ ਲੰਬਾ ਲੰਬਾ ਪੀਸਾਂ ਦੇ ਵਿੱਚ ਕੱਟ ਲਿਆ ਏ। ਤੇ 10-11 ਲੈ ਲਏ ਨੇ ਆਪਾਂ ਨੇ ਲੌਂਗ। ਦੇਖੋ ਜੀ, ਲੌਂਗ ਪਾਉਣ ਦੇ ਨਾਲ ਨਾ ਚੌਲਾਂ ਦਾ ਸਵਾਦ ਬਹੁਤ ਜ਼ਿਆਦਾ ਵੱਧ ਜਾਂਦਾ ਹੈ। ਇਹ ਖੋਪਾ ਥੋੜ੍ਹਾ ਜਿਹਾ ਸਖਤ ਹੁੰਦਾ ਨਾ, ਇਹਨੂੰ ਨਾ ਆਪਾਂ 1-2 ਮਿੰਟ ਇਸ ਤਰ੍ਹਾਂ ਚੰਗੀ ਤਰ੍ਹਾਂ ਭੁੰਨ ਲੂੰਗੇ। ਚਲੋ, ਹੁਣ ਜਿਹੜੇ ਆਪਣੇ ਕੋਲ ਚੌਲ ਪਏ ਨਹੀਂ ਹੈਗੇ, ਇਹਨਾਂ ਨੂੰ ਹੁਣ ਆਪਾਂ ਵਿੱਚ ਪਾ ਦਿੰਨੇ ਆ। ਹੁਣ ਆਪਾਂ ਨੇ ਕਿਆ ਕਰਨਾ, ਇਹਨੂੰ ਐਨ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਦੇਖੋ ਜੀ, ਐਨ ਕੱਲੇ ਕੱਲੇ ਚੌਲ ਬਣੇ ਆ ਆਪਣੇ। ਤੇ ਆਪਾਂ ਨੇ ਸਵਾਦ ਅਨੁਸਾਰ ਇਹਦੇ ਵਿੱਚ ਪਾਉਣੀ ਹੈ ਚੀਨੀ। ਹੁਣ ਆਪਾਂ ਨੇ ਨਾ ਇਹਨੂੰ ਵੀ ਐਨ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ, ਕਲਰ ਫੂਡ ਪਾਵਾਂਗੇ। ਦੇਖੋ ਜੀ, ਕਲਰ ਵਾਲੇ ਚੌਲ ਨਾ ਬਹੁਤ ਜ਼ਿਆਦਾ ਵਧੀਆ ਲੱਗਦੇ ਨੇ। ਇਹ ਹੈਗਾ, ਮੇਰੇ ਕੋਲ ਹੈਗਾ ਇਹ ਜਲੇਬੀਆਂ ਵਾਲਾ ਰੰਗ ਹੈ। ਵੈਸੇ ਮੰਗਾਇਆ ਤਾਂ ਮੈਂ ਲੱਡੂਆਂ ਵਾਲਾ ਰੰਗ ਤਾਂ, ਭਾਈ ਨੇ ਭੁਲੇਖੇ ਨਾਲ ਆਹੀ ਦੇਤਾ। ਮੈਂ ਕਿਹਾ ਚਲੋ ਆਹ ਵੀ ਵਧੀਆ ਲੱਗਦੇ ਨੇ ਇਹਨਾਂ ਰੰਗ ਦੇ ਚੌਲ ਵੀ। ਤੇ ਹੁਣ ਆਪਾਂ ਨੇ ਇਹਨੂੰ ਐਨ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ, ਤਾਂ ਕਿ ਇਹਦੇ ਵਿੱਚ ਕੋਈ ਨਾ ਮਾੜੀ ਮੋਟੀ ਗੱਠ ਨਾ ਰਵੇ। ਚਲੋ ਜੀ, ਹੁਣ ਆਪਾਂ ਨੇ ਕਿਆ ਕਰਨਾ ਨਾ, ਇਹਨੂੰ ਨਾ ਹੁਣ ਵਿੱਚ ਪਾ ਦਿੰਨੇ ਆ। ਹੁਣ ਆਪਾਂ ਕਰਦੇ ਆ ਇਹਨੂੰ ਐਨ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ। ਦੇਖੋ ਜੀ, ਉਬਾਲੇ ਹੋਏ ਚੌਲਾਂ ਨੂੰ ਨਾ ਬਾਹਲਾ ਟਾਈਮ ਨਹੀਂ ਲੱਗਦਾ ਹੈਗਾ, ਇਹ ਛੇਤੀ ਉਹ ਬਣ ਕੇ ਹੋ ਜਾਣੇ ਨੇ ਤਿਆਰ। ਤੇ ਗੈਸ ਆਪਾਂ ਨੇ ਆਏਂ ਨਹੀਂ ਹੈਗਾ ਵੀ ਫੁੱਲ ਕਰ ਦੇਣਾ, ਇਹਨੂੰ ਸਿਮ ਤੇ ਕਰ ਦੇਣਾ। ਤੇ ਹੁਣ ਆਪਾਂ ਇਹਦੇ ਉੱਪਰ ਦੇ ਦੇਣਾ ਢੱਕਣ, ਤਾਂ ਕਿ ਨਾ ਇਹ ਭਾਫ ਦੇ ਵਿੱਚ ਬਣ ਸਕੇ।
ਹੁਣ ਆਪਾਂ ਨੇ ਕੀ ਕਰਨਾ ਹੈ, ਹੁਣ ਇਹਨੂੰ ਨਾ ਉੱਪਰ ਤੇ ਨਾ ਢੱਕ ਦੇਣਾ ਹੈ। ਇਹ ਭਾਪ ਦੇ ਨਾਲ ਨਾ ਐਨ ਚੰਗੀ ਤਰ੍ਹਾਂ ਬਣ ਜਾਣ। ਤੇ ਮਿਲਾਂਗੇ ਹੁਣ ਆਪਾਂ ਥੋੜ੍ਹੀ ਦੇਰ ਤੱਕ। ਦੇਖੋ ਜੀ, ਆਪਣੇ ਚੌਲ ਬਣ ਕੇ ਹੋ ਗਏ ਨੇ ਤਿਆਰ ਤੇ ਐਨ ਪੂਰੇ ਖਿਲੇ ਖਿਲੇ ਬਣੇ ਆ, ਬਿਲਕੁਲ ਵੀ ਐਂ ਨਹੀਂ ਹੈਗਾ ਵੀ ਕੜਾਹੀ ਦੇ ਨਾਲ ਨਾ ਚਿੰਬੜੇ ਹੋਏ ਆ। ਦੇਖੋ ਜੀ, ਇਸ ਤਰ੍ਹਾਂ ਚੌਲ ਬਣਾਵੇ ਨਾ, ਫਿਰ ਪੂਰੇ ਐਨ ਖਿਲੇ ਖਿਲੇ ਚੌਲ ਬਣਦੇ ਆ। ਦੇਖੋ ਜੀ, ਆਪਣੇ ਚੌਲਾਂ ਦਾ ਕਲਰ ਵੀ ਬਹੁਤ ਵਧੀਆ ਆਇਆ ਏ ਤੇ ਬਹੁਤ ਜ਼ਿਆਦਾ ਟੇਸਟੀ ਬਣੇ ਆ। ਚਲੋ ਜੀ, ਹੁਣ ਆਪਾਂ ਨਾ ਪਹਿਲਾਂ ਮੱਥਾ ਟੇਕ ਕੇ ਆਈਏ, ਉਸ ਤੇ ਮਗਰੋਂ ਆ ਕੇ ਨਾ ਫੇਰ ਚੌਲ ਖਾਵਾਂਗੇ। ਤੇ ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਢੱਕ ਦਿੰਨੇ ਆ। ਚਲੋ ਜੀ, ਹੁਣ ਆਪਾਂ ਨਾ ਮੱਥਾ ਟੇਕ ਕੇ ਆ ਗਏ ਆ ਤੇ ਜਿਹੜੇ ਹੁਣ ਆਪਾਂ ਨੇ ਚੌਲ ਬਣਾਏ ਹੋਏ ਨਾ, ਤੇ ਹੁਣ ਆਪਾਂ ਖਾ ਲਈਏ। ਜੇ ਇਹ ਨਾ ਦੁੱਧ ਨਾਲ ਖਾਵੇ ਨਾ, ਬਹੁਤ ਜ਼ਿਆਦਾ ਵਧੀਆ ਲੱਗਦੇ ਨੇ, ਦਹੀਂ ਨਾਲ ਵੀ ਵਧੀਆ ਲੱਗਦੇ ਨੇ। ਗੈਸ ਤੇ ਹੇਠਾਂ ਹੀ ਧਰ ਦਿੰਦੀ, ਉਹ ਪਰਲੇ ਪਾਸੇ ਰੱਖਦੀ ਆਂ ਕੜਾਹੀ। ਪੂਰਾ ਐਨ ਕਲਰ ਪਾਇਆ ਹੈ, ਘੱਟ ਨਹੀਂ ਵੱਧ ਨਹੀਂ। ਗਰਮ ਬਹੁਤ ਨੇ। ਸਾਡੇ ਮੰਮੀ ਜੀ ਹੁਣ ਤਾਂ ਬਸ ਥੋੜ੍ਹੇ ਹੀ ਖਾਂਦੇ ਨੇ। ਏਸੀ ਵਾਲੇ ਕਮਰੇ 'ਚ ਜਾ ਕੇ ਨਾ ਖਾਂਦੇ ਆ। ਉਰੇ ਤਾਂ ਨਾ ਰਸੋਈ 'ਚ ਬਹੁਤ ਜ਼ਿਆਦਾ ਗਰਮੀ ਹੈ। ਚਲੋ ਜੀ, ਆਪਣੀ ਰੇਖਾ ਰਾਣੀ ਵੀ ਖੰਨੇ ਗਈ ਹੋਈ ਤੀ, ਉਹ ਵੀ ਵਾਪਸ ਆ ਗਈ ਇੱਕ ਮਿੰਟ ਤੇ ਉਹ ਵੀ ਸਾਡੇ ਕੋਲੇ ਬਹਿ ਕੇ ਖਾ ਲੂਗੀ ਚੌਲ। ਚਲੋ ਜੀ, ਹੁਣ ਆਪਾਂ ਚੌਲ ਬਣਾਏ ਆ, ਉਹ ਖਾ ਲਈਏ। ਤੇ ਗਰਮੀ ਇੱਥੇ ਹੈਗੀ ਆ, ਬਹੁਤ ਜ਼ਿਆਦਾ ਗਰਮੀ ਹੈ ਤੇ ਪੱਖਾ ਵੀ ਬੰਦ ਕਰਿਆ ਹੋਇਆ, ਕੂਲਰ ਵੀ ਬੰਦ ਕਰਿਆ ਹੋਇਆ, ਫੇਰ ਨਾ ਵੀਡੀਓ ਦੇ ਵਿੱਚ ਆਵਾਜ਼ ਆਈ ਜਾਂਦੀ ਹੈ, ਕੁਝ ਵੀ ਨਹੀਂ ਸੁਣਦਾ ਹੈਗਾ। ਚਲੋ ਜੀ, ਆਪਣੇ ਚੌਲ ਬਣੇ ਇੱਕ ਨੰਬਰ। ਜੇ ਇਸ ਤਰ੍ਹਾਂ ਹਾਲੇ ਤਾਂ ਇਹਦੇ ਵਿੱਚ ਮੈਂ ਮਗਜ਼ ਮੁਗਜ਼ ਨਹੀਂ ਨਾ ਪਾਏ, ਹੈ ਨਹੀਂ ਤੇ ਮਗਜ਼ ਵਿੱਚ ਲੌਂਗ ਪਾਤੇ ਨੇ ਤੇ ਬਹੁਤ ਜ਼ਿਆਦਾ ਟੇਸਟੀ ਬਣੇ ਨੇ। ਦੇਸੀ ਘਿਓ ਦਾ ਲਾਇਆ ਆਪਾਂ ਨੇ ਤੜਕਾ। ਚਲੋ ਜੀ, ਚੌਲ ਤਾਂ ਇੱਕ ਨੰਬਰ ਬਣੇ ਆ, ਮੇਰੇ ਤਾਂ ਮੂੰਹ 'ਚ ਆਈ ਜਾਂਦਾ ਪਾਣੀ। ਤੇ ਹੁਣ ਆਪਾਂ ਵੀਡੀਓ the and ਹੁਣ ਆਪਾਂ ਇੱਥੇ ਹੀ ਕਰਦੇ ਆਂ। ਮਿਲਦੇ ਆਂ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਨੇ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਐਦਾਂ ਹੀ ਆਪਾਂ ਨਾ ਸੋਹਣੀ ਸੋਹਣੀਆਂ ਵੀਡੀਓ ਪਾਉਂਦੇ ਰਵਾਂਗੇ। ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਹੁਣ ਅਗਲੀ ਵੀਡੀਓ 'ਚ। Bye bye.